ਤੁਸੀਂ ਸੰਜੀਦਗੀ ਨਾਲ ਬੋਲਿਆ ਕਰੋ। ਤੇ ਗੁਰੂ ਜਦੋਂ ਇਤਨੇ ਬਚਨ ਕੀਤੇ, ਫਿਰ ਉਹਨਾਂ ਨੇ ਬਖਸ਼ਵਾਇਆ ਜੁਲਾਹੀ ਨੂੰ। ਜੁਲਾਹੀ ਨੂੰ ਕਿਹਾ, ਮਾਫੀ ਮੰਗੋ, ਮੱਥਾ ਟੇਕ ਕੇ ਆਓ, ਤੇ ਫਿਰ ਉਹ ਠੀਕ ਹੋ ਗਈ। ਮਾਫੀ ਮੰਗੀ ਤੇ ਗੁਰੂ ਅੰਗਦ ਦੇਵ ਜੀ ਜੀ ਨੇ ਗੁਰੂ ਅਮਰਦਾਸ ਜੀ ਨੂੰ ਬਾਰਾਂ ਵਰ ਦਿੱਤੇ। ਨਿਥਾਵਿਆਂ ਦੀ ਥਾਂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਬੱਤ, ਨਿਗਤਿਆਂ ਦੀ ਗਤ। ਇਤਨੇ ਵਰ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮਿਲੇ। ਗੁਰੂ ਅੰਗਦ ਦੇਵ ਜੀ ਨੇ ਬਾਰਾਂ ਵਰ ਦਿੱਤੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਝੋਲੀ ਵਿੱਚ ਪਾਏ। ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ ਕਹਿੰਦੇ, ਮੈਂ ਇਹੀ ਤਾਕ ਵਿੱਚ ਸੀ ਕਿ ਕਦੋਂ ਮੇਰਾ ਬੱਚਾ ਗਿਰੇ, ਕਦੋਂ ਗਿਰਨ ਤੇ ਮੈਂ ਉਹਨਾਂ ਨੂੰ ਉਠਾ ਕੇ ਮੈਂ ਆਸਣ ਤੇ ਬਿਠਾਵਾਂ। ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਦਾਸ ਜੀ ਨੂੰ ਕਿਹਾ, ਇਹਨਾਂ ਨੂੰ ਇਸ਼ਨਾਨ ਕਰਕੇ ਬਾਉਲੀ ਸਾਹਿਬ ਵਿੱਚੋਂ ਇਸ਼ਨਾਨ ਕਰਕੇ, ਗੋਇੰਦਵਾਲ ਦੀ ਬਾਉਲੀ ਵਿੱਚੋਂ ਇਸ਼ਨਾਨ ਕਰਕੇ ਲਿਆਓ। ਇਸ਼ਨਾਨ ਕਰਕੇ ਲਿਆਂਦਾ ਤੇ ਆਪਣੇ ਗਲੇ ਦਾ ਚੋਲਾ, ਗਲੇ ਦਾ ਚੋਲਾ ਗੁਰੂ ਅਮਰਦਾਸ ਜੀ ਦੇ ਗਲ ਵਿੱਚ ਪਾ ਦਿੱਤਾ। ਇਹ ਪੰਜ ਪੈਸੇ ਨਾਰੀਅਲ ਰੱਖ ਕੇ ਪਰਿਕਰਮਾ ਕੀਤੀਆਂ। ਚੁਹੱਤਰ ਸਾਲ ਉਮਰ ਹੋ ਗਈ ਸੀ, ਚੁਹੱਤਰ ਸਾਲ, ਇੰਨੀ ਬਿਰਧ ਅਵਸਥਾ ਸੀ। ਔਰ ਇਹਨਾਂ ਨੇ ਬੜਾ ਕੁਛ ਕੀਤਾ, ਬੜਾ ਉਪਦੇਸ਼ ਦਿੱਤਾ। ਸਾਰੇ ਵਰਨ ਨੂੰ ਪਰਦੇ ਦੀ ਰਸਮ ਸੀ, ਪਰਦੇ ਦੀ ਰਸਮ ਇਹਨਾਂ ਨੇ ਦੂਰ ਕੀਤੀ। ਜੋ ਜਨਾਨੀਆਂ ਬੜੇ ਪੱਲੂ ਲੰਮੇ ਲੰਮੇ ਲਮਕਾ ਕੇ ਘੁੰਡ ਕੱਢਦੀਆਂ ਸਨ, ਇਹ ਘੁੰਡ ਦੀ ਰਸਮ ਰਸਮ ਜਿਹੜੀ ਹੈ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੂਰ ਕੀਤੀ। ਉਹਨਾਂ ਨੇ ਕਿਹਾ ਕਿ ਇੱਕ ਅੱਖ ਦੀ ਸ਼ਰਮ ਹੀ ਬਹੁਤ ਹੈ, ਇੱਕ ਅੱਖਾਂ ਦੀ ਸ਼ਰਮ ਬਹੁਤ ਹੈ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਪਹਿਲਾਂ ਪੰਗਤ ਤੇ ਪਾਛੇ ਸੰਗਤ, ਪਹਿਲਾਂ ਪੰਗਤ ਪਾਛੇ ਸੰਗਤ, ਇਸ ਤਰ੍ਹਾਂ ਦਾ ਉਹਨਾਂ ਦਾ ਉਪਦੇਸ਼ ਸੀ। ਬੜਾ ਉਪਦੇਸ਼ ਦਿੰਦੇ, ਸਿੱਧੇ ਰਸਤੇ ਪਾਉਂਦੇ, ਪਾਪੀਆਂ ਦੇ ਪਾਪ ਦੂਰ ਕਰਨੇ, ਕੋਹੜੀਆਂ ਦੇ ਕੋਹੜ ਦੂਰ ਕਰਨੇ। ਉਹਨਾਂ ਨੇ ਫਿਰ ਬਹੁਤ ਕੁਛ ਕੀਤਾ, ਬਹੁਤ ਕੰਮ ਕੀਤੇ। ਗੋਇੰਦਵਾਲ ਸਾਹਿਬ ਦੀ ਉਸਾਰੀ ਕੀਤੀ। ਚੁਰਾਸੀ ਪੌੜੀਆਂ ਹਨ। ਜਿਹੜਾ ਵੀ ਇਸ਼ਨਾਨ ਕਰਦਾ ਹੈ, ਇੱਕ ਇੱਕ ਪੌੜੀ ਤੇ ਜਪਜੀ ਸਾਹਿਬ ਦਾ ਪਾਠ, ਉਹਨਾਂ ਦਾ ਜਨਮ ਮਰਨ ਸੁਰ ਜਾਂਦਾ ਹੈ।
ਮੱਥਾ ਟੇਕਦੇ ਹੋ, ਤੁਸੀਂ ਜਾਂਦੇ ਹੋ, ਇਸ਼ਨਾਨ ਕਰਦੇ ਹੋ ਬਾਉਲੀ ਸਾਹਿਬ। ਇੱਕ ਵਾਰੀ ਅਕਬਰ ਵੀ ਆਇਆ ਦਰਬਾਰ ਵਿੱਚ। ਪਹਿਲਾਂ ਅਕਬਰ ਨੂੰ ਵੀ ਹਦਾਇਤ ਕੀਤੀ ਗਈ, ਚਾਹੇ ਰਾਜਾ ਹੈ, ਸਭ ਦਾ ਹੁਕਮ ਇੱਕੋ ਜਿਹਾ ਹੈ, ਚਾਹੇ ਕੋਈ ਰਾਜਾ ਹੋਵੇ, ਚਾਹੇ ਕੋਈ ਸਿੱਖ ਹੋਏ, ਚਾਹੇ ਕੋਈ ਗਰੀਬ ਹੋਏ। ਪਹਿਲਾਂ ਸੰਗਤ ਫਿਰ ਪਹਿਲਾਂ ਪੰਗਤ ਫਿਰ ਸੰਗਤ। ਪਹਿਲਾਂ ਪੰਗਤ ਦੇ ਵਿੱਚ ਉਹਨਾਂ ਨੇ ਕਿਹਾ ਲੰਗਰ ਛਕੋ, ਫਿਰ ਸੰਗਤ ਵਿੱਚ ਉਪਦੇਸ਼ ਸੁਣੋ। ਇਹ ਉਹਨਾਂ ਦਾ ਹੁਕਮ ਸੀ। ਔਰ ਉਹਨਾਂ ਨੇ ਨੀਵੀਂ ਜਾਤਾਂ ਦਾ ਵੀ ਉੱਚਾ ਦਰਜਾ ਦਿੱਤਾ, ਬੜਾ ਸਤਿਕਾਰ ਦਿੱਤਾ। ਬਹੁਤ ਕੁਛ ਰਹਿੰਦੇ ਕੰਮ ਗੁਰੂ ਅਮਰਦਾਸ ਮਹਾਰਾਜ ਜੀ ਨੇ ਕੀਤੇ, ਗੋਇੰਦਵਾਲ ਦੀ ਉਸਾਰੀ ਕੀਤੀ। ਇਸੇ ਤਰ੍ਹਾਂ ਹੀ ਭੈਰੋਵਾਲ ਤੋਂ ਕੁਝ ਸੰਗਤਾਂ ਜਾ ਰਹੀਆਂ ਸਨ। ਭੈਰੋਵਾਲ ਤੋਂ ਸੰਗਤਾਂ ਜਾ ਰਹੀਆਂ ਸਨ। ਇੱਕ ਕੋਹੜੀ ਸੀ, ਬੜੀ ਉਹਦੀ ਹਾਲਤ ਖਰਾਬ ਸੀ ਕੋਹੜੀ ਦੀ, ਪ੍ਰੇਮਾ ਕੋਹੜੀ ਤਰਲੇ ਮਾਰਦਾ ਸੀ। ਉਹਦੇ ਘਰ ਵਾਲਿਆਂ ਨੇ ਕੱਢ ਦਿੱਤੇ। ਤੁਹਾਨੂੰ ਪਤਾ ਜਿਹਨੂੰ ਕੋਹੜ ਹੋ ਜਾਏ ਕੌਣ ਰੱਖਦਾ ਹੈ, ਬਦਬੂ ਮਾਰਦਾ ਹੈ ਦੂਰੋਂ ਹੀ, ਕੌਣ ਉਹਨੂੰ ਰੱਖੇਗਾ? ਉਹ ਘਰ ਵਾਲੇ ਵੀ ਨਹੀਂ ਸਤਿਕਾਰ ਕਰਦੇ, ਉਹ ਵੀ ਘਰੋਂ ਕੱਢ ਦਿੰਦੇ ਨੇ, ਜਾ ਤੇਰਾ ਟਿਕਾਣਾ ਬਾਹਰ ਹੈ। ਸੜਕ 'ਤੇ ਬੈਠਾ ਵਿਲਕ ਰਿਹਾ ਸੀ, ਰੋਟੀ ਤੋਂ ਵੀ ਰੋਟੀ ਤੋਂ ਵੀ ਮੁਥਾਜ ਸੀ ਕਿ ਦੋ ਵਕਤ ਦੀ ਰੋਟੀ ਵੀ ਉਹਨੂੰ ਭਰ ਕੇ ਪੇਟ ਨਹੀਂ ਮਿਲਦੀ ਸੀ। ਬਾਹਰ ਸੜਕ 'ਤੇ ਬੈਠਾ, ਭੈਰੋਵਾਲ ਤੋਂ ਸੰਗਤ ਆ ਰਹੀ ਸੀ। ਉਹਨੇ ਗਿੜਗੜਾ ਕੇ ਪੁੱਛਿਆ, ਕਿੱਥੇ ਚੱਲੇ ਹੋ? ਉਹਨਾਂ ਨੇ ਕਿਹਾ, ਅਸੀਂ ਗੋਇੰਦਵਾਲ ਚੱਲੇ ਹਾਂ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ। ਕਹਿੰਦਾ ਮੈਨੂੰ ਵੀ ਗਿੜਗੜਾਇਆ, ਕਹਿੰਦੇ ਮੈਨੂੰ ਵੀ ਲੈ ਚੱਲੋ। ਕਹਿੰਦੇ ਉੱਥੇ ਮੈਨੂੰ ਭੋਜਨ ਪ੍ਰਸ਼ਾਦਾ ਮਿਲੇਗਾ? ਉਹਨਾਂ ਨੇ ਕਿਹਾ ਉੱਥੇ ਪ੍ਰਸ਼ਾਦੇ ਦੀ ਕੋਈ ਕਮੀ ਨਹੀਂ, ਤਿੰਨ ਟਾਈਮ ਪ੍ਰਸ਼ਾਦਾ, ਚਾਹ ਜੋ ਖਾਓਗੇ ਮਿਲੇਗਾ, ਸਭ ਕੁਛ ਮਿਲੇਗਾ। ਇਸ ਤਰ੍ਹਾਂ ਉਹਨਾਂ ਸੰਗਤਾਂ ਨੂੰ ਤਰਸ ਆ ਗਿਆ, ਉਹਨਾਂ ਸੰਗਤਾਂ ਨੇ ਲੈ ਆਂਦਾ ਇਹਨੂੰ, ਕੋਹੜੀ ਪ੍ਰੇਮੇ ਨੂੰ ਆਪਣੇ ਨਾਲ ਲਿਆਂਦਾ। ਕੋਹੜੀ ਪ੍ਰੇਮੇ ਨੂੰ ਲੈ ਆਂਦਾ। ਜਦੋਂ ਗੋਇੰਦ ਸਾਹਿਬ ਵੱਲ ਪਹੁੰਚਿਆ, ਉੱਥੇ ਪਹੁੰਚਿਆ ਤੇ ਉਹਨੂੰ ਬਹਿ ਗਿਆ ਇੱਕ ਪਾਸੇ। ਉਹ ਕਹਿੰਦੇ ਇੱਥੇ ਹੀ ਬਹਿ ਜਾ, ਇੱਥੇ ਹੀ ਤੂੰ ਬਦਬੂ ਮਾਰਦਾ ਕੋਹੜੀਏ, ਤੂੰ ਇੱਥੇ ਹੀ ਬਹਿ ਜਾ, ਜੇ ਤੇਰੇ ਭਾਗ ਹੋਏ ਤੇ ਤੈਨੂੰ ਦਰਸ਼ਨ ਹੋ ਜਾਣਗੇ, ਇੱਥੇ ਹੀ ਪ੍ਰਸ਼ਾਦਾ ਮਿਲ ਜਾਏਗਾ। ਉਹ ਬਹਿ ਕੇ ਬੜਾ ਉਹਦਾ ਮਨ ਵਰਲਾਪੇ ਕਿ ਮੈਂ ਕਿਸ ਤਰ੍ਹਾਂ ਦਰਸ਼ਨ ਕਰਾਂ, ਇੰਨੀ ਦੂਰੋਂ ਆਇਆ ਹਾਂ। ਕਹਿੰਦੇ ਸੁਣਿਆ ਹੈ ਉਹ ਨਿਥਾਵਿਆਂ ਥਾਂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਇਹ ਮੇਰਾ ਪਤਾ ਕੀ ਪਤਾ ਮੈਂ ਇੱਥੇ ਰਾਜੀ ਹੋ ਜਾਵਾਂ। ਇਸ ਤਰ੍ਹਾਂ ਦੀਆਂ ਗੱਲਾਂ ਉਹਦੇ ਮਨ ਵਿੱਚ ਆਉਣ, ਕਈ ਪ੍ਰਕਾਰ ਦੀਆਂ ਗੱਲਾਂ ਉਹਦੇ ਮਨ ਵਿੱਚ ਆਈਆਂ। ਉਹ ਇੱਕ ਜਗ੍ਹਾ ਟੱਕ ਲਾ ਕੇ ਇੱਕ ਦਰਵਾਜ਼ੇ ਕੰਨੀ, ਜਿੱਥੋਂ ਗੁਰੂ ਅਮਰਦਾਸ ਜੀ ਮਹਾਰਾਜ ਲੰਘ ਕੇ ਜਾਂਦੇ ਸਨ, ਉੱਥੇ ਦਰਵਾਜ਼ੇ ਦੇ ਕੋਲ ਨਜ਼ਦੀਕ ਬਹਿ ਗਿਆ। ਉੱਥੋਂ ਦੇਖਣ ਲੱਗਣਗੇ ਕਦੋਂ ਮੈਨੂੰ ਮਿਲਣਗੇ। ਪਰ ਗੁਰੂ ਅਮਰਦਾਸ ਜੀ ਮਹਾਰਾਜ ਉਸ ਰਸਤਿਓਂ ਆਏ ਹੀ ਨਾ। ਤੇ ਫਿਰ ਉਹ ਮਿਲਿਆ ਕੋਈ ਕਹਿਣ ਲੱਗਾ ਕਿ ਕੋਹੜੀਆ, ਤੇਰੇ ਭਾਗ ਇੰਨੇ ਖਰਾਬ ਨੇ ਜੇ ਤੈਨੂੰ ਗੁਰੂ ਅਮਰਦਾਸ ਜੀ ਨੇ ਆਪਣਾ ਰਸਤਾ ਹੀ ਬਦਲ ਲਿਆ, ਤੈਨੂੰ ਦਰਸ਼ਨ ਹੀ ਨਹੀਂ ਦਿੱਤੇ, ਇੰਨੇ ਭਾਗ ਤੇਰੇ ਮੰਦੇ ਹਨ। ਪਰ ਉਹ ਉੱਥੇ ਹੀ ਬੈਠਾ ਰਿਹਾ, ਵਿਲਕਦਾ ਰਿਹਾ। ਕਹਿੰਦੇ ਪਤਾ ਨਹੀਂ ਕੀ ਮੈਂ ਪਾਪ ਕਰਮ ਕੀਤੇ ਨੇ ਪਿੱਛੇ, ਕੀ ਪਤਾ ਮੇਰੇ ਕਿੰਨੇ ਪਾਪ ਕਰਮ ਨੇ, ਮੇਰੇ ਮੈਨੂੰ ਦਰਸ਼ਨ ਨਹੀਂ ਹੋਏ। ਵਿਲਕਦਾ ਰਿਹਾ, ਵਿਲਕਦਾ ਰਿਹਾ। ਫਿਰ ਦੂਸਰੇ ਦਿਨ ਕਹਿੰਦੇ ਚਲੋ ਦੂਜੇ ਦਿਨ ਦੇਖੋ, ਕੀ ਪਤਾ ਦੂਸਰੇ ਦਿਨ ਦਰਸ਼ਨ ਹੋ ਜਾਣ। ਫਿਰ ਦੂਸਰੇ ਦਿਨ ਨਿਕਲੇ ਗੁਰੂ ਅਮਰਦਾਸ ਜੀ ਮਹਾਰਾਜ, ਫਿਰ ਉਹਨਾਂ ਨੇ ਆਪਣਾ ਰਸਤਾ ਬਦਲ ਦਿੱਤਾ। ਜਿੱਥੇ ਉਹ ਕੋਹੜੀ ਪ੍ਰੇਮਾ ਬੈਠੇ ਸੀ, ਉਸ ਰਸਤੇ ਗਏ ਹੀ ਨਾ। ਕੋਹੜੀ ਬੈਠਾ ਰਿਹਾ, ਦੇਖਦਾ ਰਿਹਾ, ਵਿਲਕਦਾ ਰਿਹਾ, ਆਪਣੇ ਆਪ ਨੂੰ ਲਾਹਨਤਾਂ ਪਾਉਂਦਾ ਰਿਹਾ ਕਿ ਮੈਂ ਇੰਨੇ ਪਾਪ ਕਰਮ ਕਰਕੇ ਆਇਆ ਹਾਂ ਜਿਹੜੇ ਮੈਨੂੰ ਦਰਸ਼ਨ ਹੀ ਨਹੀਂ ਹੋ ਰਹੇ। ਫਿਰ ਉਹਨੇ ਕਿਹਾ, ਕੋਹੜੀਆ, ਤੇਰੀ ਤੂੰ ਬਦਨੀ, ਤੇਰੇ ਤੋਂ ਬੋ ਆਉਂਦੀ ਹੈ, ਤੂੰ ਦੂਰ ਹੀ ਰਹਿ, ਪਤਾ ਨਹੀਂ ਕੀ ਤੂੰ ਕਰਮ ਕੀਤੇ ਨੇ ਜਿਹੜੇ ਤੈਨੂੰ ਦਰਸ਼ਨ ਨਹੀਂ ਹੋਏ। ਫਿਰ ਤੀਜਾ ਦਿਨ ਆਇਆ, ਤੀਜੇ ਦਿਨ ਵੀ ਗੁਰੂ ਅਮਰਦਾਸ ਜੀ ਮਹਾਰਾਜ ਦੂਸਰੇ ਕੋਈ ਹੋਰ ਪਾਸੋਂ ਨਿਕਲ ਆਏ। ਜਦੋਂ ਹੋਰ ਪਾਸੇ ਨਿਕਲੇ ਤੇ ਉਹਨੇ ਬੜੇ ਮਿਹਣੇ ਮਾਰੇ, ਕਹਿੰਦੇ ਕੋਹੜੀਆ, ਤੂੰ ਇੰਨੇ ਭੈੜੇ ਕਰਮ ਕੀਤੇ ਨੇ ਜੇ ਤੈਨੂੰ ਦਰਸ਼ਨ ਹੀ ਨਹੀਂ ਹੋ ਰਹੇ, ਚੱਲ ਇੰਨੇ ਭੈੜੇ ਕਰਮ ਕੀਤੇ ਨੇ ਤੂੰ। ਉਹ ਦਿਲ ਵਿੱਚ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗਾ। ਕਹਿੰਦੇ ਚੱਲ ਆਪਣੇ ਆਪ ਨੂੰ ਕੋਹੜੀ, ਮੈਂ ਇੱਥੇ ਬਹਿ ਕੇ ਕੀ ਕਰਾਂ, ਮੈਂ ਇੱਥੇ ਕੀ ਬਹਿ ਕੇ ਕਰਾਂ ਜਿਹੜੇ ਮੈਨੂੰ ਦਰਸ਼ਨ ਨਹੀਂ ਹੋ ਰਹੇ। ਕਹਿੰਦੇ ਸੁਣਿਆ ਸੀ ਨਿਥਾਵਿਆਂ ਦੇ ਥਾਂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਪੱਤ, ਨਿਗੱਤਿਆਂ, ਕਿ ਮੈਂ ਕਿੰਨੇ ਕੁ ਭੈੜੇ ਕਰਮ ਕੀਤੇ ਨੇ ਜੇ ਮੈਨੂੰ ਦਰਸ਼ਨ ਹੋਏ, ਕੀ ਪਤਾ ਮੈਂ ਕੀ ਕਰਮ ਕਰਕੇ ਆਇਆ ਹਾਂ। ਇੰਨਾ ਕਹਿ ਕੇ ਜਦੋਂ ਨਿਕਲਣ ਲੱਗਾ, ਮੈਂ ਕੀ ਕਰਾਂ, ਕਹਿੰਦਾ ਇੱਥੇ ਬਹਿ ਕੇ ਮੈਨੂੰ ਦਰਸ਼ਨ ਹੀ ਨਹੀਂ ਹੋ ਰਹੇ। ਜਦੋਂ ਉਹ ਨਿਕਲਣ ਲੱਗਾ ਤੇ ਗੁਰੂ ਅਮਰਦਾਸ ਜੀ ਮਹਾਰਾਜ ਚਿੱਟਾ ਦਾੜ੍ਹਾ ਸ਼ਮਸ਼, ਚਿਹਰਾ ਭਖਦਾ ਪਿਆ, ਆਵਾਜ਼ ਮਾਰੀ, ਬੇਟਾ। ਜਦੋਂ ਬੇਟਾ ਕਿਹਾ ਨਾ, ਪਿੱਛੇ ਮੂੰਹ ਕਰਕੇ ਦੇਖਿਆ, ਚਿੱਟਾ ਸ਼ਮਸ਼ ਦਾੜ੍ਹਾ ਖੜ੍ਹੇ ਨੇ। ਕਹਿੰਦੇ ਤੂੰ ਤਿੰਨ ਦਿਨ ਵਿੱਚ ਹੀ ਘਾਬਰ ਗਿਆ ਹੈ, ਤਿੰਨ ਦਿਨ ਵਿੱਚ ਵੀ ਤੂੰ ਆਸਰਾ ਛੋੜ ਦਿੱਤਾ ਹੈ। ਕਹਿੰਦੇ ਤੀਹ ਸਾਲ ਹੋ ਗਏ ਤੈਨੂੰ, ਤੀਹ ਸਾਲ ਹੋ ਗਏ ਤੈਨੂੰ, ਤੀਹ ਸਾਲ ਹੋ ਗਏ ਉਡੀਕਦਿਆਂ ਤੈਨੂੰ ਬੁਲਾਉਣ ਵਾਸਤੇ ਇੱਥੇ, ਤੇ ਤੂੰ ਤਿੰਨ ਸਾਲ ਵੀ ਤਿੰਨ ਦਿਨ ਵਿੱਚ ਹੀ ਘਾਬਰ ਗਿਆ। ਕਹਿੰਦੇ ਤਿੰਨ ਤੀਹ ਸਾਲ ਹੋ ਗਏ ਤੈਨੂੰ ਉਡੀਕਦਿਆਂ, ਪ੍ਰੇਮੇ ਨੂੰ ਕਿਹਾ ਤੀਹ ਸਾਲ ਹੋ ਗਏ ਤੈਨੂੰ ਉਡੀਕਦਿਆਂ, ਤੂੰ ਤਿੰਨ ਦਿਨ ਵਿੱਚ ਹੀ ਇੰਨਾ ਘਾਬਰ ਗਿਆ ਹੈ। ਫਿਰ ਉਹਨੂੰ ਕਿਹਾ ਹੁਣ ਕੋਈ ਨਹੀਂ, ਤੂੰ ਰਾਜੀ ਹੋ ਜਾਏਗਾ, ਤੇਰਾ ਮਨ ਦਾ ਕੋਹੜ ਵੀ ਦੂਰ ਹੋ ਜਾਏਗਾ, ਤੇਰਾ ਤਨ ਦਾ ਕੋਹੜ ਵੀ ਦੂਰ ਹੋ ਜਾਏਗਾ। ਫਿਰ ਗੁਰਦਾਸ ਜੀ ਨੇ ਸਾਰਿਆਂ ਸਿੱਖਾਂ ਨੂੰ ਕਿਹਾ ਕਿ ਇਸ ਨੂੰ ਇਸ਼ਨਾਨ ਕਰਾਓ, ਪਾਠ ਜਪਜੀ ਸਾਹਿਬ ਦੇ ਪਾਠ, ਚੌਪਈ ਸਾਹਿਬ ਦੇ ਪਾਠ, ਕਰਦਿਆਂ ਕਰਦਿਆਂ ਪਾਠ ਤੇ ਲਾ ਤਾ। ਥੋੜ੍ਹੇ ਦਿਨ ਹੁੰਦੇ ਗਏ, ਥੋੜ੍ਹੇ ਜਿਹੇ ਦਿਨ ਨਿਕਲੇ, ਕੋਹੜੀ ਨੌ ਬਨੌ ਹੋ ਗਿਆ, ਸਰੀਰ ਕੰਚਨ ਵਰਗਾ ਕਰ ਦਿੱਤਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਕੰਚਨ ਵਰਗਾ ਨਰੋਇਆ ਸਰੀਰ ਕਰ ਦਿੱਤਾ, ਜਿਹੜਾ ਕੰਚਨ ਵਰਗਾ ਸਰੀਰ ਨਰੋਇਆ। ਅਜੇ ਇੱਥੇ ਹੀ ਨਹੀਂ, ਗੁਰੂ ਅਮਰਦਾਸ ਦੀਆਂ ਕਿੰਨੀਆਂ ਕੁ ਵਡਿਆਈਆਂ ਕਰੀਏ ਅਸੀਂ, ਉਨੀਆਂ ਹੀ ਥੋੜ੍ਹੀਆਂ ਹਨ। ਫਿਰ ਉਹਨਾਂ ਨੇ ਸੰਗਤ ਵਿੱਚ ਉਪਦੇਸ਼ ਕਰਦੇ ਸਨ। ਫਿਰ ਸੰਗਤ ਵਿੱਚ ਉਹਨਾਂ ਨੇ ਕਿਹਾ, ਤੀਹ ਸਾਲ ਦਾ ਇਹ ਗੱਭਰੂ ਨਿਕਲਿਆ, ਸੋਹਣਾ ਗੱਭਰੂ ਨਿਕਲ ਆਇਆ ਤੀਹ ਸਾਲ ਦਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਸੰਗਤ ਦੇ ਵਿੱਚ ਬੋਲੇ ਕਿ ਕੋਈ ਹੈ ਇਹਦਾ ਹੱਥ ਫੜਨ ਵਾਲਾ ਇਸ ਗਰੀਬ ਦਾ? ਇੱਕ ਹੋਕਾ ਦਿੱਤਾ ਨਾ ਉੱਠੇ, ਦੂਜੇ ਵਿੱਚ ਨਾ ਉੱਠੇ, ਤੀਜਾ ਦਿੱਤਾ ਤੇ ਇੱਕ ਕੋਈ ਗਰੀਬ ਮੈਲੇ ਕੁਚੈਲੇ ਕੱਪੜੇ ਪਾਏ ਉੱਠਿਆ। ਕਹਿੰਦੇ ਮੈਂ ਤਿਆਰ ਹਾਂ, ਪਰ ਮੈਂ ਝੂਠ ਬੋਲ ਕੇ ਨਹੀਂ ਕਰਦਾ। ਮੇਰੀ ਧੀ ਨੂੰ ਥੋੜ੍ਹੀ ਮੱਤ ਹੈ, ਥੋੜ੍ਹੀ ਮੱਤ ਕਰਕੇ ਮੇਰੀ ਕੁੜੀ ਨੂੰ ਮੱਥੋ ਮੱਥੋ ਕਹਿੰਦੇ ਹਨ। ਉਹ ਕਹਿੰਦੇ ਕਿੱਥੇ ਹੈ, ਲਿਆਓ। ਕਹਿੰਦੇ ਉਹ ਮਾਵਾਂ ਧੀਆਂ ਦੋਨੋਂ ਬਰਤਨ ਸਾਫ਼ ਕਰਨ ਗਈਆਂ ਹਰਿਮੰਦਰ ਸਾਹਿਬ। ਕਹਿੰਦੇ ਲੈ ਕੇ ਆਓ। ਜਦੋਂ ਆਈਆਂ ਤੇ ਸਾਰੀ ਗੱਲ ਹੋਈ, ਇਹ ਕੋਹੜੀ ਨਾਲ ਕੌਣ ਵਿਆਹ ਕਰੇ? ਮਾਂ ਕਹਿੰਦੀ ਮੇਰੀ ਧੀ ਰਾਣੀ ਹੈ, ਚਾਹੇ ਘੱਟ ਦਿਮਾਗ ਰੱਖਦੀ ਹੈ, ਘੱਟ ਬੋਲਦੀ ਹੈ, ਪਰ ਮੇਰੇ ਵਾਸਤੇ ਰਾਣੀ ਹੈ। ਪਰ ਇਹਦਾ ਨਾ ਮਾਂ ਨਾ ਪਿਓ, ਨਾ ਅੱਗਾ ਨਾ ਪਿੱਛਾ। ਫਿਰ ਉਹਦੇ ਕੋਲ ਪੁੱਛ, ਕਹਿੰਦੇ ਪੁੱਛੋ ਇਹਦਾ ਅੱਗਾ ਪਿੱਛਾ ਕੌਣ ਹੈ? ਫਿਰ ਉਹਦੇ ਕੋਲ ਪੁੱਛਿਆ ਗਿਆ, ਪ੍ਰੇਮੇ ਕੋਹੜੀ ਕੋਲ ਪੁੱਛਿਆ ਗਿਆ, ਤੇਰੇ ਮਾਂ ਪਿਓ, ਤੇਰਾ ਕੀ ਹੈ ਘਰ ਬਾਰ? ਉਹ ਰੋਣ ਲੱਗ ਗਿਆ, ਉਹਦਾ ਰੋਣਾ ਨਾ ਠੱਲਿਆ ਜਾਵੇ। ਰੋ ਰੋ ਕੇ ਪੁਕਾਰ ਪੁਕਾਰ ਕੇ ਕਿਹਾ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ। ਮੈਨੂੰ ਕੋਹੜੀ ਨੂੰ ਉਹਨਾਂ ਨੇ ਕੋਹੜ ਕਰਕੇ ਬਾਹਰ ਸੱਟ ਦਿੱਤਾ। ਤੁਹਾਨੂੰ ਪਤਾ ਕੋਹੜੀ ਨੂੰ ਕੌਣ ਸਹਾਰਦਾ ਹੈ? ਉਹ ਰੋਟੀ ਤੋਂ ਵੀ ਕਹਿੰਦੇ ਮੈਂ ਮੁਥਾਜ ਹੋ ਗਿਆ, ਮੈਨੂੰ ਬਾਹਰ ਕੱਢ ਦਿੱਤਾ। ਕਿਸੇ ਨੇ ਮੇਰੀ ਬਾਂਹ ਨਾ ਫੜੀ, ਮੈਨੂੰ ਘਰ ਵਾਲਿਆਂ ਨੇ, ਨਾ ਮੇਰਾ ਮਾਂ ਨਾ ਮੇਰਾ ਪਿਓ, ਕਹਿੰਦੇ ਮੈਨੂੰ ਬਾਹਰ ਕੱਢ ਦਿੱਤਾ। ਉਹ ਬੋਲਿਆ, ਕਹਿੰਦੇ ਹੁਣ ਤੁਸੀਂ ਹੋ ਮੇਰੇ ਮਾਂ ਵੀ ਤੂੰ, ਪਿਓ ਵੀ ਤੂੰ, ਸਭ ਕੁਛ ਮੇਰੇ ਤੁਸੀਂ ਹੋ। ਫਿਰ ਗੁਰੂ ਅਮਰਦਾਸ ਜੀ ਨੇ ਮਹਾਰਾਜ ਨੇ ਗਲਵੱਕੜੀ 'ਚ ਲਿਆ। ਕਹਿੰਦੇ ਜਿਹਦਾ ਗੁਰੂ ਅਮਰਦਾਸ ਦੀ ਮਾਂ ਹੋਵੇ, ਪਿਓ ਪਿਓ ਹੋਵੇ, ਉਹਨੂੰ ਕਾਹਦਾ ਘਾਟਾ ਹੈ? ਉਹਨੂੰ ਕਿਸੇ ਚੀਜ਼ ਦਾ ਘਾਟਾ ਨਹੀਂ। ਤੇ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਮੰਜੀ ਇਹਨਾਂ ਨੂੰ ਬਖਸ਼ੀ। ਤੇ ਫਿਰ ਇਹ ਵੀ ਵਰ ਦਿੱਤਾ ਕਿ ਜੇ ਤੇਰੀ ਘੱਟ ਬੁੱਧੀ ਮੱਤ ਕਹਿੰਦੇ ਹਨ, ਤੇਰੀ ਇੰਨੀ ਬੁੱਧੀ ਹੋਵੇਗੀ, ਇੰਨੀ ਮੱਤ ਹੋਏਗੀ, ਤੇਰੇ ਕੋਲ ਪੁੱਛ ਕੇ ਕੰਮ ਕਰਨਗੇ, ਤੇਰੇ ਕੋਲ ਸਾਰੇ ਪੁੱਛ ਕੇ ਆਉਣਗੇ, ਪੁੱਛ ਕੇ ਕਰਨਗੇ।
ਮੱਥੋ ਮੁਰਾਰੀ ਨੂੰ ਫਿਰ ਮੰਜੀਆਂ ਥਾਪੀਆਂ ਗਈਆਂ ਔਰ ਪ੍ਰਚਾਰ ਕਰਨ ਵਾਲੇ ਪਾਸੇ ਭੇਜਿਆ। ਸੱਤਵੇਂ ਅੱਠਵੇਂ ਤੱਕ ਇਹਨਾਂ ਦੀ ਅੰਸ਼ ਔਲਾਦ ਵੱਧਦੀ ਗਈ। ਦੇਖੋ, ਧੰਨ ਗੁਰੂ ਅਮਰਦਾਸ ਮਹਾਰਾਜ ਹਨ, ਕੋਹੜੀਆਂ ਨੂੰ ਵੀ ਨਵਾਜਦੇ ਹਨ, ਜਿਨ੍ਹਾਂ ਦੇ ਕੋਹੜ ਪਏ ਹੋਏ ਹਨ ਉਹਨਾਂ ਨੂੰ ਵੀ ਨਵਾਜਦੇ ਹਨ। ਧੰਨ ਹਨ ਨਿਥਾਵਿਆਂ ਦੇ ਥਾਂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗਤ। ਇਹ ਹਨ ਗੁਰੂ ਅਮਰਦਾਸ ਜੀ ਮਹਾਰਾਜ ਜੀ। ਜਿਹੜਾ ਵੀ ਕੋਈ ਜਾਂਦਾ ਹੈ, ਝੋਲੀਆਂ ਭਰਵਾ ਕੇ ਆਉਂਦਾ ਹੈ ਔਰ ਸਾਰਿਆਂ ਦੀਆਂ ਝੋਲੀਆਂ ਭਰਦੇ ਹਨ। ਧੰਨ ਧੰਨ ਗੁਰੂ ਅਮਰਦਾਸ ਹਨ। ਆਪ ਨਰੈਣ ਕਲਾਧਾਰ ਜਗ ਮੇ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਾਨਕ ਕੁਲ ਨਿਮਲ ਅਵਤਰਿਓ, ਅੰਗਦ ਲਹਿਣੇ ਸੰਗ ਹੁਆ। ਗੁਰੂ ਅਮਰਦਾਸ ਤਾਰਨ ਤਾਰਨ ਜਨਮ ਜਨਮ ਪਾ ਸ਼ਰਨ ਤੁਆ। ਹੁਣ ਦੇਖੋ, ਭੱਟ ਵੀ ਬੜੀ ਸਿਫਤ ਕਰਦੇ ਹਨ ਆਪਣੇ ਸਵਈਆਂ ਵਿੱਚ। ਤੁਸੀਂ ਜਦੋਂ ਸਹਿਜ ਪਾਠ ਪੜ੍ਹਦੇ ਹੋ ਤੇ ਭੱਟਾਂ ਨੇ ਵੀ ਬੜੀ ਬੜੀ ਉਪਮਾ ਕੀਤੀ ਹੈ ਗੁਰੂ ਅਮਰਦਾਸ ਮਹਾਰਾਜ ਦੀ। ਘਨਹਰ ਬੂੰਦ ਬਸੁਆ ਰੋਮਲ ਕੁਸਮ ਬਸੰਤ ਗਣਨ ਨ ਆਵੇ। ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ। ਰੁਦਰ ਗਿਆਨ ਧਿਆਨ ਸਤਿਗੁਰੂ ਕੋ ਕਬ ਜਨ ਭਲ ਉਨੋ ਜੋ ਗਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਗੁਰੂ ਅਮਰਦਾਸ ਮਹਾਰਾਜ ਦੀ ਇਤਨੀ ਉਪਮਾ, ਇਤਨੀ ਵਡਿਆਈ ਹੈ ਕਿ ਅਸੀਂ ਸਮੁੰਦਰ ਦੀਆਂ ਲਹਿਰਾਂ ਤੇ ਗਿਣ ਗਿਣ ਸਕਦੇ ਹਾਂ, ਆਕਾਸ਼ ਤੋਂ ਬੂੰਦਾਂ ਤੇ ਗਿਣ ਸਕਦੇ ਹਾਂ, ਫੁੱਲ ਜਿਹੜੇ ਨੇ ਫੁੱਲਾਂ ਦੀ ਗਿਣਤੀ ਹੋ ਸਕਦੀ ਹੈ। ਜਿਹੜੀਆਂ ਇਹਨਾਂ ਦੇ ਗੁਣ ਹਨ, ਗੁਰੂ ਅਮਰਦਾਸ ਮਹਾਰਾਜ ਦੇ ਇੰਨੇ ਗੁਣ ਹਨ, ਇੰਨੇ ਗੁਣ ਹਨ, ਇੰਨੀਆਂ ਵਡਿਆਈਆਂ ਹਨ, ਉਹ ਸਾਡੀ ਜੀਭ ਇੱਕ ਹੈ, ਅਸੀਂ ਬਿਆਨ ਹੀ ਨਹੀਂ ਕਰ ਸਕਦੇ, ਅਸੀਂ ਨਹੀਂ ਬਿਆਨ ਕਰ ਸਕਦੇ। ਭੱਟ ਸਾਹਿਬਾਂ ਨੇ ਸਾਹਿਬਾਨਾਂ ਨੇ ਉਹਨਾਂ ਦੀ ਉਸਤਤ ਵਿੱਚ ਇਹ ਸਵਈਆ ਲਿਖਿਆ ਹੈ ਕਿ ਇੱਕ ਮਨੂਰ ਕੰਚਨ ਤੋਂ ਵੀ ਪਰਸ ਪਰਸ ਜਾਏ, ਪਰਸ ਪਰਸ ਜਾਏ ਗੁਰੂ ਅਮਰਦਾਸ ਮਹਾਰਾਜ ਦੇ ਤੇ ਸੋਨਾ ਬਣ ਜਾਂਦਾ ਹੈ। ਇਹ ਹਨ ਮੇਰੇ ਗੁਰੂ ਅਮਰਦਾਸ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਤੇਰੀ ਉਪਮਾ ਤੋਹਿ ਬਣ ਆਵੇ, ਤੇਰੀ ਉਪਮਾ ਤੋਹਿ ਬਣ ਆਵੇ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣ ਆਵੇ। ਵਾਹਿਗੁਰੂ ਜੀ ਦੇ ਪਿਆਰਿਓ, ਇਸ ਤਰ੍ਹਾਂ ਤੁਸੀਂ ਓਟ ਭਰੋਸਾ ਆਪਣਾ ਸਿਦਕ ਕਦੀ ਨਾ ਡੁਲਾਇਆ ਕਰੋ। ਵਾਹਿਗੁਰੂ ਸਾਡੇ ਬਹੁਤ ਨੇੜੇ ਹਨ, ਅਸੀਂ ਦੂਰ ਹਾਂ, ਉਹ ਸਾਡੇ ਨੇੜੇ ਹਨ। ਜੇ ਅਸੀਂ ਮਨ ਭਾਵਨਾ ਕਰਕੇ ਘਰ ਬੈਠੇ ਵੀ ਉਹਨਾਂ ਨੂੰ ਧਿਆਉਂਦੇ ਹਾਂ ਨਾ, ਉਹ ਸਾਡੀਆਂ ਝੋਲੀਆਂ ਭਰਦੇ ਹਨ। ਅੱਜ ਇੱਕ ਮੇਰੇ ਨਾਲ ਵੀ ਹੱਡ ਬੀਤੀ ਹੋਈ ਹੈ। ਅੱਜ ਸਾਡਾ ਇੱਕ ਛੋਟਾ ਜਿਹਾ ਪਿੰਡ ਹੈ, ਕਸਬਾ ਹੈ, ਅਸੀਂ ਇੱਥੇ ਮਤਲਬ ਕਿ ਵਾਹਿਗੁਰੂ ਵਾੜ ਲਾਈ ਰੱਖੇ, ਅਸੀਂ ਕੀ ਕਰਨ ਜੋਗੇ ਹਾਂ? ਉਹ ਵਾਹਿਗੁਰੂ ਕਰਵਾਉਂਦਾ ਹੈ ਜੋ ਕਰਵਾਉਂਦਾ ਹੈ। ਸੰਗਤਾਂ ਮਿਲ ਕੇ ਉਹਨਾਂ ਦੀ ਅੱਜ ਜਿਸ ਤਰ੍ਹਾਂ ਅੱਜ ਗੁਰੂ ਰਾਮਦਾਸ ਜੀ ਦਾ ਸੀ ਗੁਰਗੱਦੀ ਦਿਹਾੜਾ ਸੀ, ਸੰਗਤਾਂ ਮਿਲ ਕੇ ਜਪਜੀ ਸਾਹਿਬ ਦਾ ਪਾਠ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਹਨ ਦਸ ਤੋਂ ਬਾਰਾਂ, ਇਹ ਅਸੀਂ ਟਾਈਮ ਰੱਖਿਆ ਹੋਇਆ ਗੁਰਦੁਆਰੇ। ਪਰ ਇਹ ਜਿਹੜਾ ਤੁੱਛ ਜਿਹਾ ਸੇਵਕ ਹੈ, ਨੌਕਰ ਹੈ ਉਸ ਵਾਹਿਗੁਰੂ ਦਾ, ਅੰਮ੍ਰਿਤ ਵੇਲੇ ਕੀ ਹੋਇਆ, ਅੱਖਾਂ ਨੇ ਗੁਰੂ ਰਾਮਦਾਸ ਜੀ ਨੇ ਘੜੀ ਦੀਆਂ ਸੂਈਆਂ ਹੀ ਬਦਲ ਦਿੱਤੀਆਂ। ਉਦੋਂ ਨੌ ਹੋਏ ਸਨ, ਮੈਂ ਸੋਚਿਆ ਕਿ ਦਸ, ਜਦੋਂ ਮੈਂ ਦੇਖਿਆ ਘਰ ਸੂਈ ਦਸ ਤੇ, ਜਦੋਂ ਗੁਰਦੁਆਰੇ ਦੇਖਿਆ ਸੂਈ ਦਸ ਤੇ, ਕਿਉਂ ਅੱਜ ਉੱਥੇ ਕਥਾ ਪਹਿਲਾਂ ਐਡਵਾਂਸ ਇੱਕ ਦਿਨ ਕਰ ਲਈ ਸੀ, ਕਿਉਂਕਿ ਅੱਜ ਭਾਈ ਨੇ ਆਉਣਾ ਸੀ। ਛੋਟਾ ਕਸਬਾ ਹੈ, ਭਾਈ ਬਾਹਰੋਂ ਆ ਕੇ ਫਿਰ ਉਹਨੇ ਕੀਰਤਨ ਕਰਨਾ ਸੀ। ਮੈਂ ਫਿਰ ਇੱਕ ਦਿਨ ਐਡਵਾਂਸ ਕਥਾ ਹੋ ਗਈ ਗੁਰੂ ਰਾਮਦਾਸ ਜੀ ਦੀ। ਜਦੋਂ ਦੇਖਿਆ ਸੂਈ ਸੂਈ ਦਸ ਤੇ, ਜਦੋਂ ਬਾਹਰ ਦੇਖਿਆ ਫਿਰ ਜਪਜੀ ਸਾਹਿਬ ਦਾ ਪਾਠ ਵੀ ਬੜੀ ਤਿੱਖਾ ਕੀਤਾ। ਮੈਂ ਸੋਚਿਆ ਕਿ ਅੱਜ ਇੱਕ ਦਿਨ ਪਹਿਲਾਂ ਕਥਾ ਹੋ ਗਈ, ਪਰ ਰਾਮਦਾਸ ਮਹਾਰਾਜ ਜੀ ਇੰਨੇ ਮੇਰੇ ਨੇੜੇ ਹਨ, ਇੰਨੇ ਨੇੜੇ ਹਨ, ਵਾੜ ਲੱਗੀ ਰਵੇ ਉਹਨਾਂ, ਇੰਨੀ ਉਹਨਾਂ ਦੀ ਉਹ ਹੈ। ਮੈਂ ਤੇ ਅੱਖਾਂ ਮੇਰੀਆਂ ਭਰ ਆਈਆਂ ਕਿ ਉਹਨਾਂ ਨੇ ਕਥਾ ਦੀ ਸੇਵਾ ਲੈਣੀ ਲੈਣੀ। ਉਹਨਾਂ ਨੇ ਫਿਰ ਵੀ ਕਥਾ ਦੀ ਸੇਵਾ ਸੇਵਾ ਗੁਰਦੁਆਰਾ ਸਾਹਿਬ ਵਿਖੇ ਲਈ। ਦੇਖੋ, ਇਹ ਹੱਡ ਬੀਤੀ ਮੇਰੇ ਨਾਲ ਬੀਤੀ ਹੈ। ਤੇ ਕੋਈ ਮੈਨੂੰ ਕਹਿ ਲੱਗੀ, ਕੋਈ ਮੇਰੇ ਨਾਲ ਦੀ ਕਹਿੰਦੇ ਦਸ ਵਜੇ ਦਾ ਟਾਈਮ ਦਿੱਤਾ ਤੇ ਨੌ ਵਜੇ ਸ਼ੁਰੂ ਕਰ ਲਿਆ। ਮੇਰੀਆਂ ਅੱਖਾਂ ਦਸ ਦੀ ਘੜੀ ਦਸ ਤੇ ਸੂਈਆਂ ਰੁਕੀਆਂ ਹੋਈਆਂ ਸਨ, ਘਰ ਵੀ ਤੇ ਗੁਰਦੁਆਰੇ ਵਿੱਚ ਵੀ। ਇਹ ਹੱਡ ਬੀਤੀ ਮੇਰੇ ਨਾਲ ਬੀਤੀ ਹੈ। ਇਸ ਕਰਕੇ ਵਾਹਿਗੁਰੂ ਦੇ ਪਿਆਰਿਓ, ਮਨ ਭਾਵਨੀ ਕਰਕੇ ਤੁਹਾਡੀਆਂ ਇੰਨੀਆਂ ਝੋਲੀਆਂ ਭਰਨਗੇ ਕਿ ਤੁਹਾਡੀਆਂ ਝੋਲੀਆਂ ਵੀ ਛੋਟੀਆਂ ਰਹਿ ਰਹਿ ਜਾਣਗੀਆਂ। ਉਹ ਇੰਨੇ ਮੇਰੇ ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ ਮਹਾਰਾਜ ਨਿਥਾਵਿਆਂ ਨੂੰ ਥਾਂ ਦੇਣ ਵਾਲੇ, ਨਿਮਾਣਿਆਂ ਨੂੰ ਮਾਣ ਮਾਣ ਦੇਣ ਵਾਲੇ, ਉਹ ਮੇਰੇ ਗੁਰੂ ਅਮਰਦਾਸ ਜੀ ਮਹਾਰਾਜ ਝੋਲੀਆਂ ਭਰਨ ਵਾਲੇ, ਦੁਖੀਆਂ ਦੀਆਂ, ਕੋਹੜੀਆਂ ਦੀਆਂ, ਉਹ ਤੁਹਾਡੀਆਂ ਕਿਉਂ ਨਾ ਭਰਨਗੇ? ਇਸ ਕਰਕੇ ਵਾਹਿਗੁਰੂ ਦੇ ਪਿਆਰਿਓ, ਸਾਰਿਆਂ ਦੀਆਂ ਝੋਲੀਆਂ ਭਰਨ ਹੋਣ। ਲਾਈਕ ਕਰਨਾ, ਅੱਗੇ ਵੀ ਭੇਜਣਾ ਮੈਸੇਜ। ਵਾਹਿਗੁਰੂ ਜੀ ਕਾ ਖਾਲਸਾ, ਕਿ ਕੈਸੀ ਵੀਡੀਓ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਤਨੇ ਬਚਨ ਪ੍ਰਵਾਨ ਕਰੋ।